ਲਓ ਜੀ, ਅੱਜ ਜਿਹੜੀ ਵੀਡੀਓ ਲੈ ਕੇ ਆਏ, ਇਹਦੇ ਵਿੱਚ ਆਪਾਂ ਜ਼ਮੀਨ ਦਿਖਾ ਰਹੇ ਹਾਂ। ਉਹ ਜ਼ਮੀਨ ਦਾ ਰੇਟ ਹੈ ਜੀ ਸਿਰਫ 13 ਲੱਖ ਰੁਪਏ, ਸਿਰਫ 13 ਲੱਖ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਜ਼ਮੀਨ ਪੰਜਾਬ ਦੀ ਜ਼ਮੀਨ ਹੈ ਜੀ, ਕੋਈ ਐ ਨਹੀਂ ਰਾਜਸਥਾਨ ਦੀ ਹੈ, ਪੰਜਾਬ ਦੀ ਜ਼ਮੀਨ 13 ਲੱਖ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਵੀਰ ਹੋਰਾਂ ਨੇ ਦੇਣੀ ਆ। ਆਪਣੇ ਕੋਲੇ ਐਡ ਆਈ ਆ ਤੇ ਵਿੱਚ ਤਿੰਨ ਮੋਟਰਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਜ਼ਮੀਨ ਦੇ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੁਹਾਨੂੰ ਨੰਬਰ, ਏਰੀਆ, ਰੇਟ ਮੈਂ ਦੱਸ ਹੀ ਦਿੱਤਾ ਜੀ, ਸਾਰੀ ਜਾਣਕਾਰੀ ਦੇ ਦਿਆਂਗੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ tractor mela YouTube channel, ਖੇਤੀ ਖਬਰ ਫੇਸਬੁੱਕ ਪੇਜ। ਆਪਣੇ ਪਲੇਟਫਾਰਮ ਤੇ ਤੁਸੀਂ ਬਹੁਤ ਹੀ ਘੈਂਟ ਘੈਂਟ ਜ਼ਮੀਨਾਂ ਦੀਆਂ ਵੀਡੀਓ, ਘਰ ਕੋਠੀ ਪਲਾਟਾਂ ਦੀਆਂ ਵੀਡੀਓ, ਹੋਰ ਬਹੁਤ ਸਾਰੀਆਂ ਵੀਡੀਓ ਦੇਖਦੇ ਹੋ ਜੀ। ਠੀਕ ਹੈ ਜੀ। ਤਾਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ ਜੀ। ਜੇਕਰ ਤੁਸੀਂ ਵੀ ਕੋਈ ਆਪਣੀ ਖੇਤੀਬਾੜੀ ਜ਼ਮੀਨ ਦੀ ਐਡ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ, ਕੋਈ ਖੇਤੀਬਾੜੀ ਸੰਦ ਦੀ ਐਡ ਕਰਵਾਉਣਾ ਚਾਹੁੰਦੇ ਹੋ, ਗੱਡੀਆਂ, ਕਾਰਾਂ, ਕੋਠੀ ਪਲਾਟਾਂ ਦੀ ਐਡ ਅਸੀਂ ਕਰਦੇ ਹਾਂ, ਤਾਂ ਐਡ ਕਰਵਾਉਣ ਲਈ ਸਾਡਾ WhatsApp number ਥੱਲੇ ਦਿੱਤਾ ਹੋਇਆ। ਇਹ ਨੰਬਰ ਤੇ ਤੁਸੀਂ 6 ਤੋਂ 7 ਮਿੰਟਾਂ ਦੀ ਵੀਡੀਓ ਬਣਾ ਕੇ ਭੇਜਣੀ ਆ, ਸਾਰੀ ਜਾਣਕਾਰੀ ਦੇ ਨਾਲ 5-6 ਫੋਟੋਆਂ ਬਿਲਕੁਲ HD 'ਚ ਸਾਫ਼ ਖਿੱਚ ਕੇ ਭੇਜ ਦਿਓ। ਉਦੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਲੱਗ ਜਾਊਗੀ ਜੀ। ਠੀਕ ਹੈ ਜੀ। ਤੇ ਜੇਕਰ ਤੁਹਾਨੂੰ ਵੀ ਕੋਈ ਖਾਸ ਆਪਣੇ ਏਰੀਏ ਦੀ ਜ਼ਮੀਨ ਦੀ ਭਾਲ ਹੈ ਜੀ, ਤਾਂ ਸਾਨੂੰ ਦੱਸੋ ਤੁਹਾਡਾ ਏਰੀਆ ਕਿਹੜਾ, ਤੁਸੀਂ ਕਿੰਨੇ ਕੁ ਪੈਸੇ ਲਾਉਣੇ ਆ ਤੇ ਤੁਹਾਨੂੰ ਕਿੱਡਾ ਕੁ ਟੱਕ ਚਾਹੀਦਾ ਜ਼ਮੀਨ ਦਾ, ਤਾਂ ਅਸੀਂ ਤੁਹਾਡੇ ਕਮੈਂਟਾਂ ਦੇ ਹਿਸਾਬ ਨਾਲ ਉਹੀ ਜਿਹੀ ਜ਼ਮੀਨ ਲੈ ਕੇ ਹਾਜ਼ਰ ਹੋ ਜਾਂਗੇ ਤੁਹਾਡੇ ਖੁਦ ਦੇ ਏਰੀਏ ਦੀ। ਠੀਕ ਹੈ ਜੀ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਬਾਕੀ ਇਹ ਜਿਹੜਾ ਨੰਬਰ ਹੈ, ਇਹ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਇਹ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ। ਇਸ ਤੋਂ ਇਲਾਵਾ ਜੇਕਰ ਤੁਸੀਂ ਕੋਈ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦੇ ਹੋ, ਜੇਕਰ ਕੋਈ ਪ੍ਰਮੋਸ਼ਨਲ ਐਡ ਕਰਾਉਣਾ ਚਾਹੁੰਦੇ ਹੋ, ਬੂਸਟ ਐਡ ਕਰਾਉਣਾ ਚਾਹੁੰਦੇ ਹੋ, ਤਾਂ ਅਸੀਂ ਸਾਰੀ ਐਡ ਕਰਦੇ ਹਾਂ ਜੀ। ਤਾਂ ਉਹਦੇ ਲਈ ਤੁਸੀਂ ਇਸੇ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ। ਸੋ ਵੀਡੀਓ ਕਰਦੇ ਹਾਂ ਸਟਾਰਟ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ। 13 ਲੱਖ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਆਈ ਆ। ਟੱਕ ਬਹੁਤ ਜ਼ਿਆਦਾ ਖੁੱਲਾ ਡੁੱਲਾ, ਤੁਹਾਨੂੰ ਕੋਈ ਕਮੀ ਰਹਿਣੀ ਨਹੀਂ ਵਾਲੀ। ਅੱਜ ਜਿਹੜਾ ਟੱਕ ਲੈ ਕੇ ਆਏ, 160 ਕਿੱਲਿਆਂ ਦੀ ਜ਼ਮੀਨ ਦਾ ਟੱਕ ਹੈ ਜੀ। ਬਹੁਤ ਵੱਡਾ ਖੁੱਲਾ ਡੁੱਲਾ ਟੱਕ ਹੈ ਜੀ। 160 ਕਿੱਲੇ ਜ਼ਮੀਨ ਆਏ ਨੇ। ਰੇਟ ਰਹਿਣ ਵਾਲਾ ਪਰ ਕਿੱਲੇ ਦੇ ਹਿਸਾਬ ਨਾਲ 13 ਲੱਖ ਰੁਪਈਆ। ਵਧੀਆ ਵਾਹਣ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਕਿਸੇ ਨਾਲ ਕੋਈ ਲੜਾਈ ਝਗੜੇ ਵਾਲਾ ਸਮੱਸਿਆ ਨਹੀਂ, ਕੋਈ ਰਾਹ ਪਹੀ ਦਾ ਰੌਲਾ ਨਹੀਂ, ਕੋਈ 1% ਰੌਲਾ ਤੁਹਾਨੂੰ ਕਿਸੇ ਚੀਜ਼ ਦਾ ਦੇਖਣ ਨੂੰ ਮਿਲਣਾ ਹੀ ਨਹੀਂ। ਠੀਕ ਹੈ ਜੀ। ਪ੍ਰੋਪਰ ਵਧੀਆ ਤੁਹਾਨੂੰ ਏਰੀਆ ਮਿਲੂਗਾ। ਏਰੀਏ ਦੀ ਗੱਲ ਕਰੀਏ ਤਾਂ ਏਰੀਆ ਹੈਗਾ ਜੀ ਨੇੜੇ ਗੜ੍ਹ ਸ਼ੰਕਰ ਹੈ ਜੀ, ਤੇ ਇਹ ਏਰੀਆ ਪੰਜਾਬ ਦੇ ਵਿੱਚ ਪੈ ਜਾਂਦਾ। ਤੁਹਾਨੂੰ ਮੈਂ ਦੱਸਿਆ ਸੀ ਵੀ ਪੰਜਾਬ ਦੀ ਜ਼ਮੀਨ ਲੈ ਕੇ ਆਏ ਆ। ਤਿੰਨ ਮੋਟਰਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਜੀ। ਤਿੰਨ ਮੋਟਰਾਂ, 160 ਕਿੱਲੇ ਜ਼ਮੀਨ ਵਿੱਚ ਤਿੰਨ ਮੋਟਰਾਂ ਲੱਗੀਆਂ। 13 ਲੱਖ ਰੁਪਈਆ ਰੇਟ ਹੈ ਜੀ ਜਿਹਦੇ ਹਿਸਾਬ ਨਾਲ ਇਹ ਦੇਣੀ ਹੈ। ਠੀਕ ਹੈ ਜੀ। ਪਰ ਇਹ ਜ਼ਮੀਨ ਵਿੱਚ ਸਪੈਸ਼ਲ ਨੋਟ ਹੈ ਵੀ ਇਹ ਜ਼ਮੀਨ ਨੂੰ ਜੇਕਰ ਵੀਰ ਕੋਈ ਕਣਕ ਝੋਨੇ ਵਾਲਾ ਮਤਲਬ ਕਿ ਵੀਡੀਓ ਦੇਖ ਰਿਹਾ, ਤਾਂ ਉਹ ਫੋਨ ਨਾ ਕਰਨ, ਇਹ ਮਾਲਕ ਵੀਰਾਂ ਵੱਲੋਂ ਕਿਹਾ ਗਿਆ। ਕਾਹਤੋਂ ਕਿਹਾ ਗਿਆ, ਉਹ ਚੀਜ਼ ਵੀ ਮੈਂ ਤੁਹਾਨੂੰ ਦੱਸ ਦਿੰਦਾ। ਇਹ ਜ਼ਮੀਨ ਸਿਰਫ ਬੂਝੇ ਲਾਉਣ ਲਈ, ਜਾਣੀ ਕਿ ਆਪਾਂ ਦਰਖਤ ਰੁੱਖ ਲਗਾਉਣ ਲਈ ਕੋਈ ਵੀਰ ਜੇਕਰ ਲੈਣਾ ਚਾਹੁੰਦਾ, ਇਨਵੈਸਟਿੰਗ ਖਾਤਰ ਲੈਣਾ ਚਾਹੁੰਦਾ, ਉਹ ਵੀਰ ਲੈ ਸਕਦਾ ਜੀ। ਠੀਕ ਹੈ ਜੀ। ਸਾਨੂੰ ਹਰ ਤਰ੍ਹਾਂ ਦੀ ਐਡ ਸ਼ੋਅ ਕਰਨੀ ਪੈਂਦੀ ਹੈ। ਤਾਂ ਅੱਜ ਅਸੀਂ ਲੈ ਕੇ ਆਏ ਇਨਵੈਸਟਿੰਗ ਪਰਪਸ ਵਾਲੀ ਐਡ। ਜੇਕਰ ਕੋਈ ਇਨਵੈਸਟਿੰਗ ਪਰਪਸ ਖਾਤਰ ਦੇਖ ਰਿਹਾ ਵੀ ਕੋਈ ਚੀਜ਼ ਦੀ ਪਲਾਂਟੇਸ਼ਨ ਕਰਦੇ ਹੋ, ਜਾਣੀ ਕਿ ਤੁਸੀਂ ਕੋਈ ਡੇਕਾਂ ਲਾਉਣੀਆਂ, ਕੋਈ ਤੁਸੀਂ ਪਪੂਲਰ ਲਾਉਣੀ ਆ, ਜਾਂ ਕੋਈ ਤੁਸੀਂ ਹੋਰ ਵੈਰਾਈਟੀ ਕੋਈ ਕਿਸੇ ਦਰਖਤ ਦੀ ਲਾਉਣੀ ਆ, ਤਾਂ ਉਹ ਵੈਰਾਈਟੀ ਲਈ ਇਹ ਜ਼ਮੀਨ ਹੈ ਜੀ। ਇੱਥੇ ਤੁਸੀਂ ਪਲਾਂਟੇਸ਼ਨ ਕਰ ਸਕਦੇ ਹੋ ਤੇ ਜਿਹਨੂੰ ਮਤਲਬ ਕਿ ਆਉਣ ਵਾਲੇ ਸਮੇਂ 'ਚ ਤੁਹਾਨੂੰ ਬਹੁਤ ਵਧੀਆ ਹੈ ਨਾ, ਜ਼ਮੀਨ ਦੇ ਰੇਟ ਵੀ ਚੜੀ ਜਾਣਗੇ। ਬਾਕੀ ਤੁਹਾਨੂੰ ਪਲਾਂਟੇਸ਼ਨ ਕੀਤੇ ਹੋਏ ਪੌਦਿਆਂ ਤੋਂ ਬਹੁਤ ਤਕੜੀ ਇਨਕਮ ਹੋਣ ਵਾਲੀ ਹੈ। ਬਾਕੀ ਰੇਟ ਬਿਲਕੁਲ ਜਾਇਜ਼ ਹੈ ਜੀ, 13 ਲੱਖ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇ ਦੇਣੀ ਹੈ ਜੀ। ਬਾਕੀ ਕੰਟੈਕਟ ਨੰਬਰ ਸ਼ੇਅਰ ਕਰ ਦਿੰਦੇ ਆ। ਇਸੇ ਕਰਕੇ ਅਸੀਂ ਨੋਟ ਦਿੱਤਾ ਵੀਰ ਹੋਰਾਂ ਨੇ ਵੀ ਕਣਕ ਝੋਨੇ ਵਾਲੇ ਨਾ ਭਾਈ ਫੋਨ ਕਰਿਓ, ਕਣਕ ਝੋਨਾ ਨਹੀਂ, ਸਿਰਫ ਇਹ ਪਲਾਂਟੇਸ਼ਨ ਵਾਲੀ ਜ਼ਮੀਨ ਹੈ। ਇੱਥੇ ਤੁਸੀਂ ਪਲਾਂਟ ਕਰ ਸਕਦੇ ਹੋ ਪੌਦੇ ਆਪਦੇ, ਦਰਖਤ ਜੋ ਵੀ ਹਨਾ, ਕੋਈ ਵੀ ਦਰਖਤ ਤੁਸੀਂ ਪਲਾਂਟ ਕਰ ਸਕਦੇ ਹੋ ਜੀ। ਨੰਬਰ ਤੁਹਾਡੀ ਸਕਰੀਨ ਤੇ ਚਲਾ ਦਿੱਤਾ ਗਿਆ ਜੀ। ਜੇਕਰ ਤੁਹਾਨੂੰ ਇਹ ਸੌਦਾ ਵਧੀਆ ਲੱਗਦਾ ਤਾਂ ਦਿੱਤੇ ਹੋਏ ਨੰਬਰ ਤੇ ਕਾਲ ਕਰ ਲਿਓ, ਜਾ ਕੇ ਕੱਲੀ ਕੱਲੀ ਚੀਜ਼ ਚੈੱਕ ਕਰ ਲਿਓ। ਜੇ ਤੁਹਾਡੇ ਹਨਾ ਰਿਕੁਆਇਰਮੈਂਟ ਦੇ ਹਿਸਾਬ ਨਾਲ ਇਹ ਚੀਜ਼ ਹੋਈ, ਦੱਸੀਆਂ ਹੋਈਆਂ ਚੀਜ਼ਾਂ ਸਾਰੀਆਂ ਉੱਥੇ ਦੇਖ ਲਿਓ ਭਾਈ ਜੀ, ਤੇ ਉਦੋਂ ਬਾਅਦ ਤੁਸੀਂ ਆਪਦਾ ਬਿਆਨਾ ਕਰ ਸਕਦੇ ਹੋ ਪੱਕੇ ਤੌਰਾਂ ਤੇ ਹੋ ਕੇ ਜੀ। ਜੇਕਰ ਤੁਹਾਨੂੰ ਕੋਈ ਆਨਲਾਈਨ ਕਹਿੰਦਾ ਵੀ ਸਾਨੂੰ ਕੋਈ 5000 ਪਾ ਦਿਓ, 10,000 ਪਾ ਦਿਓ, ਤੁਹਾਡੀ ਜ਼ਮੀਨ ਬੁੱਕ ਕਰ ਦਿਆਂਗੇ, ਤਾਂ ਇਸ ਤਰ੍ਹਾਂ ਕਰਨ ਦੀ ਅਸੀਂ ਸਲਾਹ ਨਹੀਂ ਦਿੰਦੇ, ਨਾ ਹੀ ਆਪਣੇ ਚੈਨਲ ਉੱਤੇ ਇਸ ਤਰ੍ਹਾਂ ਦੀ ਕੋਈ ਐਡ ਅਸੀਂ ਪਬਲਿਸ਼ ਕਰਦੇ ਹਾਂ ਜੀ। ਤੇ ਬਾਕੀ ਤੁਸੀਂ ਆਪ ਸਾਰੇ ਸਿਆਣੇ ਹੋ ਜੀ, ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਫਰਾਡ ਨਾ ਹੋਵੇ, ਸਾਰੇ ਭਰਾਵਾਂ ਨੂੰ ਇਹੀ ਜਾਣਕਾਰੀ ਦਿੰਦੇ ਰਹਿੰਦੇ ਹਾਂ। ਬਾਕੀ ਜੇਕਰ ਤੁਹਾਨੂੰ ਕੋਈ ਖੇਤੀਯੋਗ ਜ਼ਮੀਨ ਚਾਹੀਦੀ ਆ, ਇਸੇ ਭਾਅ ਦੇ ਵਿੱਚ ਖੇਤੀਯੋਗ ਜ਼ਮੀਨਾਂ ਸੇਮ ਏਰੀਏ ਵਿੱਚੋਂ ਹੋਰ ਵੀ ਪੰਜਾਬ ਦੇ ਏਰੀਏ ਵਿੱਚੋਂ ਅਸੀਂ ਪਾ ਰੱਖੀਆਂ ਨੇ, ਉਹ ਵੀ ਸਾਡੇ ਜਾ ਕੇ ਚੈਨਲ ਤੇ ਦੇਖ ਲਿਓ। ਅਸੀਂ ਹਰ ਰੋਜ਼ ਘੈਂਟ ਘੈਂਟ ਜ਼ਮੀਨਾਂ ਦੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਤੇ ਤੁਸੀਂ ਕੰਮ ਕਰਨਾ ਵੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਜਿੰਨੀ ਵੀਡੀਓ ਜ਼ਿਆਦਾ ਸ਼ੇਅਰ ਹੁੰਦੀ ਹੈ, ਉਹਦੇ ਨਾਲ ਫਾਇਦਾ ਹੋ ਜਾਂਦਾ ਵੀ ਇੱਕ ਤਾਂ ਨਵੀਆਂ ਨਵੀਆਂ ਐਡਾਂ ਸਾਡੇ ਕੋਲੇ ਆਉਂਦੀਆਂ ਨੇ ਤੇ ਤੁਹਾਨੂੰ ਘਰ ਬੈਠੇ ਹਨਾ ਬਹੁਤ ਹੀ ਵਧੀਆ ਜਾਣਕਾਰੀ, ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹਿੰਦੀ ਹੈ ਜੀ। ਠੀਕ ਹੈ ਜੀ, ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਵਿੱਚ ਜਰੂਰ ਦੱਸਿਓ। ਇਦਾਂ ਦੀਆਂ ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਹਾਂਗੇ ਜੀ। ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ।